Babushahi times ਸਭ ਦਾ ਸਵਾਗਤ ਹੈ। ਮੈਂ baljitballi, editor Babushahi network. ਸਾਡੇ ਨਾਲ ਇਸ ਵੇਲੇ ਹੈਗੇ ਨੇ ਸੁਰਜੀਤ ਸਿੰਘ ਰੱਖੜਾ, ਜਿਹੜੇ ਕਿ ਨਵੇਂ ਅਕਾਲੀ ਦਲ ਦੇ ਆਗੂ ਨੇ, ਸੀਨੀਅਰ ਅਕਾਲੀ ਆਗੂ ਨੇ ਤੇ ਸਾਬਕਾ ਮੰਤਰੀ ਨੇ। ਤੇ ਇਹਨਾਂ ਦਾ ਪਰਿਵਾਰ ਪਹਿਲਾਂ ਵੀ ਕਾਫੀ ਜਿਹੜਾ ਉਹ ਚੈਰੀਟੇਬਲ ਕੰਮਾਂ ਲਈ ਕਰਦਾ ਰਿਹਾ ਕੰਮ, ਤੇ ਹੁਣ ਹੜ੍ਹ ਪੀੜਤਾਂ ਲਈ ਇਹਨਾਂ ਨੇ ਕੋਈ ਆਪਣੇ ਪਰਿਵਾਰ ਵੱਲੋਂ ਫੈਸਲੇ ਲਏ ਨੇ ਤੇ ਉਹ ਉਹਨਾਂ ਤੋਂ ਜਾਣਾਂਗੇ ਕਿ ਕੀ ਫੈਸਲੇ ਲਏ ਨੇ। ਰੱਖੜਾ ਜੀ, ਸਵਾਗਤ ਹੈ।
ਬਹੁਤ ਧੰਨਵਾਦ ਜੀ, thank you ਜੀ ਬੱਲੀ ਜੀ, ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਕਿਵੇਂ ਦੇਖਦੇ ਹੋ ਹੜ੍ਹਾਂ ਨੂੰ?
ਦੇਖੋ, ਪੰਜਾਬ ਦੇ ਵਿੱਚ ਇੱਕ ਹੜ੍ਹ ਮੇਰਾ ਖਿਆਲ ਹੈ ਇੱਕ ਬਹੁਤ ਵੱਡਾ ਤਬਾਹੀ ਦਾ ਕਾਰਨ ਬਣੇ ਨੇ ਜੀ।
ਜੀ।
ਇਹ ਪਹਿਲੀ ਵਾਰੀ ਦੇਖ ਰਿਹਾ ਵੀ ਇੰਨਾ ਇੰਨਾ ਜੋ ਐਤਕੀ ਨੁਕਸਾਨ ਹੋਇਆ ਹੈ, ਬਹੁਤ ਬੜਾ ਨੁਕਸਾਨ ਹੋਇਆ, ਮਤਲਬ ਤੁਸੀਂ ਦੇਖ ਹੀ ਨਹੀਂ ਸਕਦੇ, ਝੱਲ ਨਹੀਂ ਸਕਦੇ।
ਜੀ।
ਜਿਹੜਾ ਮੈਂ ਦੇਖ ਕੇ ਆਇਆ, ਮੈਂ ਜੋ ਲੋਕਾਂ ਦੇ ਹਾਲਾਤ ਬਣੇ ਨੇ, ਉਹ ਹੈ ਬਹੁਤ ਔਖਾ ਹੈ ਦੇਖਣਾ।
ਜੀ। ਅੱਛਾ, ਤੁਸੀਂ ਜਾ ਕੇ ਆਏ ਇੱਕ ਵਾਰੀ?
ਇੱਕ ਵਾਰ ਮੈਂ ਜਾ ਕੇ ਆਇਆ ਜੀ।
ਅੱਛਾ ਅੱਛਾ, ਤੇ ਕੀ ਮਹਿਸੂਸ ਹੋਇਆ ਉਹਦੇ ਚੋਂ ਫਿਰ ਤੁਹਾਨੂੰ ਕੀ ਕਰਨਾ ਚਾਹੀਦਾ?
ਦੇਖੋ, ਫਿਰ ਇਹੀ ਮਹਿਸੂਸ ਹੋਇਆ, ਦੇਖੋ ਵੀ ਆਪਾਂ ਸਾਰੇ ਭੈਣ ਭਰਾ, ਇਹ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਬਾਬੇ ਨਾਨਕ ਦੀ ਬਖਸ਼ਿਸ਼ ਹੁੰਦੀ ਹੈ।
ਜੀ।
ਕਿਸੇ ਨੂੰ ਦੋ ਪੈਸੇ ਵੱਧ ਦੇ ਤੇ ਕਿਸੇ ਨੂੰ ਘੱਟ ਦੇ ਤੇ।
ਜੀ।
ਤੇ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ। ਦੇਖੋ, ਜਿਹੜਾ ਥੋੜਾ ਕਰ ਸਕਦਾ ਥੋੜਾ ਕਰ ਦੇਵੇ, ਜਿਹੜਾ ਵੱਡਾ ਕਰ ਸਕਦਾ ਵੱਡਾ ਕਰ ਸਕਦਾ, ਜੋ ਕੰਮ ਕਰ ਸਕਦਾ ਉਹ ਕੰਮ ਕਰ ਲਵੇ। ਹਰ ਬੰਦੇ ਦੀ ਮੈਂ ਕਹਿੰਦਾ ਡਿਊਟੀ ਹੈ।
ਜੀ। ਜੀ।
ਅਸੀਂ ਇੱਕ ਦੂਜੇ ਦਾ ਕ੍ਰਿਟੀਸਿਜ਼ਮ ਛੱਡ ਕੇ, ਪਾਰਟੀਆਂ ਦਾ ਵੀ ਹੋਰ ਵੀ, ਇਹ ਅਸੀਂ ਬਾਅਦ ਚ ਕਰੀਏ।
ਜੀ।
ਅੱਜ ਆਪਾਂ ਜੋ ਕਰ ਸਕਦੇ ਹਾਂ, ਮਦਦ ਕਰ ਸਕਦੇ ਹਾਂ, ਹੱਥੀਂ ਕੰਮ ਕਰ ਸਕਦੇ ਹਾਂ, ਜੋ ਵੀ ਬੈਸਟ ਕਰ ਸਕਦੇ ਹਾਂ, ਉਹ ਕਰਨਾ ਬਣਦਾ ਸਾਡਾ।
ਜੀ। ਤੁਸੀਂ ਕੀ ਫੈਸਲਾ ਕੀਤਾ ਫਿਰ, ਕਿਸ ਤਰ੍ਹਾਂ ਕਹੋਗੇ, ਕਿੰਨਾ ਕੋਈ ਕਿਵੇਂ ਕਰੋਗੇ ਮਦਦ, ਕਿੰਨਾ ਰਾਸ਼ੀ ਕੋਈ ਜਾਂ ਕੋਈ ਕਿਸ ਤਰ੍ਹਾਂ?
ਦੇਖੋ, ਰਾਸ਼ੀ ਤਾਂ ਅਸੀਂ 10 ਕਰੋੜ ਰੁਪਏ ਦਾ ਫੈਸਲਾ ਕੀਤਾ, ਪਰ ਜੋ ਹੋਊਗਾ ਫਿਰ ਵੱਧ ਹੋਊਗਾ, ਵੱਧ ਵੀ ਕਰਾਂਗੇ।
ਮਤਲਬ 10 ਕਰੋੜ ਤੁਸੀਂ ਆਪਣੇ ਸਾਰੇ ਪਰਿਵਾਰ ਵੱਲੋਂ, ਰੱਖੜਾ ਪਰਿਵਾਰ ਵੱਲੋਂ?
ਹਾਂ, ਰੱਖੜੇ ਪਾ, ਹਾਂਜੀ ਹਾਂਜੀ
ਅੱਛਾ ਅੱਛਾ, ਰੱਖੜਾ ਪਰਿਵਾਰ ਵੱਲੋਂ ਤੁਸੀਂ 10 ਕਰੋੜ ਰੁਪਇਆ ਇਸ ਵੇਲੇ ਫੈਸਲਾ ਕੀਤਾ ਵੀ ਖਰਚੋਗੇ ਰਾਹਤ ਵਾਸਤੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ।
ਤੇ ਉਹ ਕਿਸ ਤਰ੍ਹਾਂ ਕੋਈ ਖਾਕਾ ਬਣਾਇਆ ਜਾਂ ਪਲਾਨ ਬਣਾਈ ਉਹਦੀ ਕੋਈ?
ਇਸ ਤਰ੍ਹਾਂ ਹੈ ਵੀ ਕੱਲ੍ਹ ਨੂੰ ਜਾਵਾਂਗੇ ਅਸੀਂ, ਮੈਂ ਉੱਥੇ ਫਿਰ ਜਾ ਰਿਹਾ ਜੀ, ਮੱਖੂ ਵੀ ਜਾ ਰਿਹਾ, ਅੰਮ੍ਰਿਤਸਰ ਸਾਹਿਬ ਵੀ ਜਾ ਰਿਹਾ, ਅਜਨਾਲੇ ਵੀ ਜਾ ਰਿਹਾ, ਤੇ ਉੱਥੇ ਦੇਖਾਂਗੇ ਵੀ ਕੀ ਹਾਲਾਤ ਨੇ ਜੀ।
ਜੀ। ਜੀ। ਠੀਕ ਹੈ।
ਗਿਆਨੀ ਹਰਪ੍ਰੀਤ ਜੀ ਮੇਰੇ ਨਾਲ ਜਾਣਗੇ, ਤੇ ਉਹ ਦੇਖ ਕੇ ਫਿਰ ਲੋਕ ਕੀ ਚਾਹੁੰਦੇ ਨੇ।
ਜੀ ਜੀ।
ਸਾਡੀ ਮੈਕਸਿਮਮ ਕੋਸ਼ਿਸ਼ ਇਹ ਹੋਊਗੀ ਕਿ ਉੱਥੇ ਜਾ ਕੇ ਜੋ ਕੰਮ ਕਰਨਾ ਹੈ, ਜੋ ਕੁਝ ਦੇਣਾ ਹੈ, ਆਪਣੇ ਹੱਥੀਂ ਦੇਈਏ।
ਜੀ। ਠੀਕ ਹੈ।
ਤੇ ਕਿਉਂਕਿ ਪਹਿਲਾਂ ਵੀ ਅਸੀਂ ਜੇ ਦਿੱਲੀ ਗਏ ਹਾਂ, ਉੱਥੇ ਵੀ ਅਸੀਂ ਆਪਣੇ ਇੱਕ ਸਾਲ ਉੱਥੇ ਤਕਰੀਬਨ ਰਹਿ ਕੇ ਸੇਵਾ ਕੀਤੀ ਹੈ।
ਜੀ।
ਜੇ ਤਾਮਿਲਨਾਡੂ ਗਏ ਸੀ, ਉੱਥੇ ਵੀ ਇੱਕ ਮਹੀਨਾ ਪੂਰਾ ਰਹਿ ਕੇ ਉੱਥੇ ਸੇਵਾ ਕੀਤੀ ਸੀ।
ਜੀ।
ਜੋ ਸਕੂਨ ਤੁਹਾਨੂੰ ਆਪਣੇ ਹੱਥੀਂ ਕੰਮ ਕਰਕੇ ਹੁੰਦਾ ਹੈ, ਉਹ ਇਕੱਲੇ ਪੈਸੇ ਦੇ ਕੇ ਨਹੀਂ ਆਉਂਦਾ ਜੀ।
ਜੀ।
ਮਤਲਬ ਤੁਸੀਂ ਇਹ ਦੇਖੋਗੇ ਵੀ ਕਿਹੋ ਜਿਹੀ ਲੋੜ ਹੈ ਤੇ ਕਿਹੋ ਜਿਹਾ ਕੁਛ ਕੰਮ ਕਰਨੇ ਚਾਹੀਦੇ, ਇਹ ਪਹਿਲਾਂ ਅਸੈਸ ਕਰੋਗੇ ਇਹਦਾ ਜੀ।
ਹਾਂਜੀ, ਪਹਿਲਾਂ ਸਰਚ ਕਰੂੰਗਾ ਜਾ ਕੇ, ਦੇਖ ਕੇ ਸਾਰਾ ਕੁਝ ਦੇਖਦਾ ਆ ਕੇ ਜੀ।
ਜੀ।
ਫਿਰ ਕਿਉਂਕਿ ਪਹਿਲਾਂ ਮੈਂ ਗੱਲ ਕੀਤੀ ਸੀ, ਸਾਰੇ ਲੋਕਾਂ ਨਾਲ ਗੱਲ ਕੀਤੀ ਸੀ ਉੱਥੇ ਸਾਡੇ ਸਰਵੇ, ਉਹ ਕਹਿੰਦੇ ਸੀ ਵੀ ਹਾਲੇ ਚੀਜ਼ਾਂ ਸਾਰੀਆਂ ਸਰਪਲਸ ਹੋਈਆਂ ਪਈਆਂ ਨੇ, ਹਾਲੇ ਤੁਸੀਂ ਨਾ ਭੇਜੋ ਕੁਛ।
ਜੀ। ਜੀ ਜੀ।
ਸਾਡੇ ਇੱਥੇ ਓਵਰਫਲੋ ਹੋ ਗਿਆ ਸੀਗਾ ਘੱਗਰ, ਉਹ ਬੰਦੇ ਅੱਜ ਆਏ ਸੀਗੇ, ਉਹਨਾਂ ਨੂੰ ਤਕਰੀਬਨ 1000 ਕੁ ਅਸੀਂ ਉਹ ਜਿਹੜੀ ਗੱਠ ਹੈ 1000 ਕੁਇੰਟਲ ਅੱਜ ਉਹ ਭੇਜੀ ਹੈ।
ਜੀ। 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 ਜੀ, ਅੱਛਾ ਅੱਛਾ ਅੱਛਾ।
ਤੇ ਉਹ ਕਿਉਂਕਿ ਅੱਜ ਸਾਡੇ ਬਿਲਕੁਲ ਪਟਿਆਲੇ ਜ਼ਿਲ੍ਹੇ 'ਚ ਪੈ ਜਾਂਦਾ ਇਹ, ਉਹ ਓਵਰਫਲੋ ਹੋ ਕੇ ਉਹਦਾ ਲੇਟੈਸਟ ਇਹ ਨੁਕਸਾਨ ਹੋਇਆ ਜੀ।
ਹਾਂਜੀ ਹਾਂਜੀ। ਜੀ, ਅੱਛਾ।
ਹਾਂਜੀ।
ਤੇ ਇਹਦੇ 'ਚ ਤੁਹਾਡੇ ਪਰਿਵਾਰ ਦੇ ਵਿੱਚ ਜਿਹੜੇ ਤੁਹਾਡੇ ਅਮਰੀਕਾ ਰਹਿੰਦੇ ਭਰਾ ਨੇ ਆਪਣੇ ਦਰਸ਼ਨ ਸਿੰਘ ਧਾਲੀਵਾਲ, ਤੇ ਉਹਨਾਂ ਨਾਲ ਵੀ ਗੱਲ ਹੋਈ, ਕੁਦਰਤੀ ਹੈ ਵੀ ਉਹਨਾਂ ਦਾ ਯੋਗਦਾਨ ਹੋਏਗਾ ਨਾਲ ਜੀ।
ਦੇਖੋ, ਸਾਡੇ ਪਰਿਵਾਰ ਦੀ ਇਹ ਉਹ ਹੈ, ਸਾਡੇ ਬਾਪੂ ਜੀ ਦੇ ਹੁੰਦੇ ਜੋ ਸਾਡੇ ਬਾਪੂ ਜੀ ਨੇ ਕਹਿਤਾ ਉਹ ਹੁਕਮ ਹੁੰਦਾ ਸੀਗਾ।
ਬਾਪੂ ਜੀ ਉਹਨਾਂ ਸੂਬੇਦਾਰ ਕਰਤਾਰ ਸਿੰਘ, ਹਾਂਜੀ ਹਾਂਜੀ।
ਸੂਬੇਦਾਰ ਕਰਤਾਰ ਸਿੰਘ ਜੀ। ਹਾਂ, ਅਸੀਂ ਸਾਡੇ ਤਿੰਨੇ ਭਾਈਆਂ ਦੀ ਕੋਈ ਹਿੰਮਤ ਨਹੀਂ ਸੀ ਹੁੰਦੀ ਕਿ ਵੀ ਅਸੀਂ ਕੋਈ ਆਹ ਗੱਲ ਆਰੂ ਕਰ ਦਈਏ ਕਿ ਵੀ ਐ ਨਹੀਂ ਐ ਕਰ ਲਈਏ।
ਜੀ।
ਤੇ ਇਸ ਤਰ੍ਹਾਂ ਹੁਣ ਦਰਸ਼ਨ ਦੀ ਗੱਲ ਹੈ, ਦਰਸ਼ਨ ਸਾਡੇ 'ਚ ਵੱਡਾ ਹੈ, ਉਹ ਜੋ ਕਹਿ ਦਿੰਦਾ ਫਿਰ ਅਸੀਂ ਦੋਏ ਉਸ ਗੱਲ ਤੇ ਫੁੱਲ ਚੜਾਉਂਦੇ ਹਾਂ।
ਜੀ। ਅੱਛਾ, ਮਤਲਬ ਤੁਹਾਡੀ ਸਾਰਿਆਂ ਦੀ ਸਹਿਮਤੀ ਨਾਲ ਉਹਨਾਂ ਨੇ ਕਿਹਾ ਤੇ ਤੁਸੀਂ ਸਾਰਿਆਂ ਨੇ ਸਹਿਮਤੀ ਦੇ ਦਿੱਤੀ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਦੱਸਿਆ ਕਿ ਇਸ ਵੇਲੇ ਰੱਖੜਾ ਪਰਿਵਾਰ ਜਿਹੜਾ, ਜਿਹਦੇ 'ਚ ਸਭ ਤੋਂ ਵੱਡੇ ਇਹਨਾਂ ਦੇ ਭਰਾ ਨੇ ਦਰਸ਼ਨ ਧਾਲੀਵਾਲ, ਜਿਹੜੇ ਅਮਰੀਕਾ ਰਹਿੰਦੇ ਨੇ, ਪਹਿਲਾਂ ਵੀ ਬਹੁਤ ਥਾਵਾਂ 'ਤੇ ਉਹ ਕੰਟਰੀਬਿਊਟ ਕਰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਕਹਿ ਜਾਂ ਐਂ ਕਹਿ ਲਓ ਕਿ ਉਹਨਾਂ ਦੇ ਸੁਝਾਅ 'ਤੇ ਅਤੇ ਉਹਨਾਂ ਦੇ ਕਹਿਣ 'ਤੇ ਸਾਰੇ ਪਰਿਵਾਰ ਨੇ ਫੈਸਲਾ ਕੀਤਾ ਕਿ 10 ਕਰੋੜ ਰੁਪਇਆ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਨੇ ਪੰਜਾਬ ਦੇ ਲੋਕਾਂ ਨੂੰ ਸਹਾਇਤਾ ਦਿੱਤੀ ਜਾਏਗੀ। ਸਹਾਇਤਾ ਦਿੱਤੀ ਜਾਏਗੀ, ਦੇਖ ਕੇ ਇਹ ਜਾਣਗੇ ਉੱਥੇ ਮੌਕੇ 'ਤੇ ਵੀ ਕਿਸ ਤਰ੍ਹਾਂ ਦੀ ਕਦੋਂ ਕਿਹੜੀ ਚੀਜ਼ ਚਾਹੀਦੀ ਹੈ, ਅਤੇ ਉਸ ਹਿਸਾਬ ਨਾਲ ਉਹਨਾਂ ਦੇ ਪੀੜਤਾਂ ਨੂੰ ਪਲਾਨ ਬਣਾ ਕੇ ਦਿੱਤੀ ਜਾਏਗੀ, ਜਿਉਂ ਜਿਉਂ ਲੋੜ ਮਹਿਸੂਸ ਹੋਏਗੀ। ਬਹੁਤ ਮਿਹਰਬਾਨੀ ਰੱਖੜਾ ਜੀ, ਬਹੁਤ ਅੱਛਾ ਤੁਹਾਡੀ ਬਹੁਤ ਅੱਛਾ ਕੰਮ ਕੀਤਾ ਤੁਸੀਂ।
ਬਹੁਤ ਧੰਨਵਾਦ ਜੀ, thank you, thank you ਜੀ,
ਠੀਕ ਹੈ ਜੀ, okay.
thank you ਜੀ, thank you.